ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਜੋ ਤੁਸੀਂ ਸਕਰੀਨ ਦੇ ਸਾਹਮਣੇ ਆਪਣੀ ਗੁੜੀਆ ਦੇਖ ਰਹੇ ਹੋ, ਪਿਆਰੀ ਜੀ ਗੁੜੀਆ ਦੇਖ ਰਹੇ ਹੋ, ਤੇ ਇਹ ਕੁੜੀ ਨੇ ਬਈ ਆਪਣੇ ਪਿੰਡ ਵਿੱਚ ਜੋ ਆਪਾਂ ਨੇ ਰੇਸਾਂ ਰਖਾਈਆਂ ਸੀਗੀਆਂ, ਸੌ ਮੀਟਰ ਦੀ ਦੌੜ ਵਿੱਚ ਵੀ ਇਸਨੇ ਫਸਟ ਪ੍ਰਾਈਜ਼ ਹਾਸਲ ਕੀਤਾ ਤੇ ਦੋ ਸੌ ਮੀਟਰ ਦੀ ਰੇਸ ਦੇ ਵਿੱਚ ਵੀ ਫਸਟ ਪ੍ਰਾਈਜ਼ ਹਾਸਲ ਕੀਤਾ ਇਸ ਕੁੜੀ ਨੇ। ਤੇ ਆਪਾਂ ਹਾਂ ਬਾਈ ਪਹਿਲਾਂ ਕੁੜੀ ਨਾਲ ਹੀ ਕਰਦੇ ਹਾਂ ਗੱਲ। ਹਾਂ ਪੁੱਤ, ਤੇਰਾ ਜਨਮ ਕਿੰਨੇ ਚ ਹੈ? Date of birth?
Ten October two thousand eighteen.
ਹਾਂ, ਦਸ ਅਕਤੂਬਰ, ਜਾਣੀ ਕਿ ਬਈ ਦਸ ਦਸ ਅਕਤੂਬਰ ਦੋ ਹਜ਼ਾਰ ਅਠਾਰਾਂ ਦਾ ਇਹਦਾ ਜਨਮ ਡੇਟ ਹੈ। ਨਾਮ ਕੀ ਹੈ ਪੁੱਤ ਤੇਰਾ?
Mannat.
ਮੰਨਤ। ਤੇ ਫਾਦਰ ਨੇਮ?
Jagtar.
Jagtar. ਤੇ ਬਈ ਓਮ ਪ੍ਰਕਾਸ਼ ਸਰਪੰਚ ਦੀ ਭਤੀਜੀ ਆਪਾਂ, ਅਹ, ਜੋ ਆਪਣਾ ਇਹ ਮੌਜੂਦਾ ਸਰਪੰਚ ਹੈ, ਓਮ ਪ੍ਰਕਾਸ਼ ਦੀ ਭਤੀਜੀ ਹੈ ਨਾ ਪੁੱਤ?
Yes.
ਤੇ ਪੁੱਤ, ਤੇ ਕਿਹੋ ਜਿਹਾ ਲੱਗ ਰਿਹਾ ਤੈਨੂੰ ਜਿੱਤ ਕੇ?
ਬਹੁਤ ਅੱਛਾ ਅੰਕਲ ਜੀ।
ਬਹੁਤ ਵਧੀਆ ਲੱਗ ਰਿਹਾ।
ਯੈਸ।
ਠੀਕ ਹੈ। ਤੇ ਬਈ ਅਹ, ਪੁੱਤ ਮਿਹਨਤ ਕਿਵੇਂ ਕਰਦਾ ਹੁੰਦਾ? ਤੈਨੂੰ ਮਿਹਨਤ ਮਿਹਨਤ ਕੌਣ ਕਰਾਉਂਦਾ ਹੁੰਦਾ ਹੈ?
ਬਿੱਕਰ ਅੰਕਲ ਜੀ।
ਵਿਕਰ ਅੰਕਲ ਜੀ। ਤੇ ਹੋਰ ਕੋਈ?
ਹੋਰ ਕੋਈ ਨਹੀਂ ਕਰਵਾਉਂਦੇ।
ਤੇ ਲੈ ਕੇ ਕੌਣ ਆਉਂਦਾ ਤੈਨੂੰ ਗਰਾਊਂਡ ਦੇ ਵਿੱਚ ਡੇਲੀ?
ਪਾਪਾ।
ਹਾਂ, ਤੁਹਾਡੇ ਇਹਨਾਂ ਦੇ ਡੈਡੀ ਬਾਈ ਇਹਨੂੰ ਡੇਲੀ ਗਰਾਊਂਡ ਦੇ ਵਿੱਚ ਲੈ ਕੇ ਆਉਂਦੇ ਨੇ। ਤੇ ਮਿਹਨਤ ਕਰਵਾਉਣ ਵਾਲਾ ਬਾਈ ਇਕੱਲਾ ਵਿਕਰ ਨਹੀਂ ਹੈਗਾ, ਅਹ ਯਾਨੀ ਕਿ ਮੈਂ ਨਹੀਂ ਹੈਗਾ, ਡੀਸੀ ਕੋਚ ਨੇ ਵੀ ਕੁੜੀ ਦੀ ਮਿਹਨਤ ਕਰਵਾਈ ਹੈ ਤੇ ਸੁਖਪਾਲ ਭਰਾ ਨੇ ਵੀ ਇਸ ਕੁੜੀ ਦੀ ਮਿਹਨਤ ਕਰਵਾਈ ਹੈ, ਕਿਉਂਕਿ ਇਸ ਕੁਲਰੀਆਂ ਗਰਾਊਂਡ ਦੇ ਵਿੱਚ ਕੈਂਪ ਚੱਲ ਰਿਹਾ ਸੀ ਕਬੱਡੀ ਦਾ, ਹਨਾ ਪੁੱਤ? ਕਬੱਡੀ ਦੇ ਕੈਂਪ ਦੌਰਾਨ ਇਹ ਕੁੜੀ ਅਹ, ਸ- ਮਤਲਬ ਪੰਜ ਅਹ, ਲਗਾਤਾਰ ਤਿੰਨ ਕੁ ਮਹੀਨੇ ਮਿਹਨਤ ਹੋਈ ਹੈ, ਤਿੰਨ ਕੁ ਮਹੀਨੇ ਰੈਗੂਲਰ ਆਉਂਦੀ ਰਹੀ ਹੈ ਤੇ ਸ਼ਾਇਦ ਦੋ ਟਾਈਮ ਵੀ ਆਉਂਦੀ ਰਹੀ ਹੈ, ਹਨਾ ਪੁੱਤ? ਛੁੱਟੀਆਂ ਦੇ ਵਿੱਚ ਇਹ ਕੁੜੀ ਦੋ ਟਾਈਮ ਵੀ ਇਹਨੇ ਮਿਹਨਤ ਕਰੀ ਹੈ ਬਈ। ਉਸ ਮਿਹਨਤ ਦਾ ਇਸ ਨੂੰ ਫਲ ਮਿਲਿਆ। ਅੱਜ ਦੇਖੋ ਵੀ ਇਸਨੇ ਸੌ ਮੀਟਰ ਤੇ ਦੋ ਸੌ ਮੀਟਰ ਦੋਨੇ ਇਸਨੇ ਪਾਰਟਿਸਿਪੇਟ ਕੀਤਾ ਤੇ ਵਿਨਰ ਰਹੀ ਦੋਨਾਂ ਦੇ ਵਿੱਚੋਂ, ਰੇਸ ਦੇ ਵਿੱਚੋਂ, ਸੌ ਮੀਟਰ ਤੇ ਦੋ ਸੌ ਮੀਟਰ ਦੇ ਵਿੱਚੋਂ। ਤੇ ਕੁੜੀ ਮੰਨਤ ਹੈ ਬਾਈ। ਤੇ ਧੰਨਵਾਦ ਪੁੱਤ, thank you.